ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਤਿੰਨ, ਆਓ ਸੁਣਦੇ ਹਾਂ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦੇ ਇੱਕ ਸ਼ਬਦ ਦੀਆਂ ਇਹ ਤੁਕਾਂ, ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਹਿਰਦੇ ਨੂੰ ਟੁੰਬਦੀਆਂ ਹਨ ਤੇ ਖਿੱਚ ਪਾਉਂਦੀਆਂ ਹਨ। ਜਗਿਆਸੂ ਆਪਣੇ ਆਚਰਣ ਦਾ ਮੁਲਾਂਕਣ ਇਹਨਾਂ ਤੁਕਾਂ ਨਾਲ ਜੋੜ ਕੇ ਕਰਦਾ ਹੈ ਤੇ ਸੋਚਦਾ ਹੈ, ਮੈਨੂੰ ਹੋਰ ਕੀ ਕਰਨਾ ਚਾਹੀਦਾ ਹੈ ਤਾਂ ਕਿ ਗੁਰੂ ਜੀ ਦਾ ਦੱਸਿਆ ਹੋਇਆ ਉਪਦੇਸ਼ ਮੇਰੀ ਜ਼ਿੰਦਗੀ ਵਿੱਚ ਆ ਜਾਵੇ, ਲਾਗੂ ਹੋ ਜਾਵੇ ਤੇ ਮੈਂ ਪੂਰੀ ਜ਼ਿੰਦਗੀ ਦੇ ਅਰਥ ਸਮਝ ਸਕਾਂ। ਗੁਰੂ ਜੀ ਵਾਹਿਗੁਰੂ ਜੀ ਨੂੰ ਸੰਬੋਧਨ ਕਰਕੇ ਕਹਿੰਦੇ ਹਨ, ਸੱਚੇ ਪਾਤਸ਼ਾਹ ਅਕਾਲ ਪੁਰਖ ਜੀਓ, ਤੁਸੀਂ ਨਿਮਾਣਿਆਂ ਦਾ ਮਾਣ ਹੋ। ਭਾਵ ਉਹ ਮਨੁੱਖ ਜਿਹੜੇ ਪੂਰੀ ਤਰ੍ਹਾਂ ਨਿਮਰਤਾ ਵਿੱਚ ਹਨ, ਜਿਨ੍ਹਾਂ ਦੇ ਆਚਰਣ ਵਿੱਚ ਰੱਤੀ ਭਰ ਜਿੰਨਾ ਵੀ ਹੰਕਾਰ ਨਹੀਂ ਹੈ, ਉਹ ਹਮੇਸ਼ਾ ਈਸ਼ਵਰ ਦੇ ਭਾਣੇ ਵਿੱਚ ਰਹਿੰਦੇ ਹਨ ਤੇ ਉਹ ਮਨੁੱਖ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਕਾਰ ਵਿਹਾਰ ਕਰਦਿਆਂ ਵੀ ਬਣੀ ਹੋਈ ਯਾਦ ਨੂੰ ਟੁੱਟਣ ਨਹੀਂ ਦਿੰਦਾ, ਪ੍ਰਭੂ ਪ੍ਰੇਮ ਦੇ ਆਨੰਦ ਵਿੱਚ ਰਹਿੰਦਾ ਹੈ। ਅਜਿਹਾ ਮਨੁੱਖ ਸਨੀਮਰ ਹੋਣ ਦੇ ਨਾਲ-ਨਾਲ ਉਹ ਮਿੱਠ ਬੋਲੜਾ ਵੀ ਹੁੰਦਾ ਹੈ। ਉਸ ਦੇ ਹਰ ਸ਼ਬਦ ਵਿੱਚ ਮਿਠਾਸ ਹੁੰਦੀ ਹੈ, ਕਿਉਂਕਿ ਈਸ਼ਵਰ ਉਸ ਦੇ ਚਿੱਤ ਚੇਤੇ ਵਿੱਚ ਹਰ ਵੇਲੇ ਰਹਿੰਦਾ ਹੈ। ਅਜਿਹਾ ਮਨੁੱਖ ਹਰ ਵੇਲੇ ਆਪਣੇ ਉੱਪਰ ਪ੍ਰਭੂ ਦੀ ਦਇਆ ਦ੍ਰਿਸ਼ਟੀ ਸਮਝਦਾ ਹੈ। ਪ੍ਰਭੂ ਪ੍ਰੇਮ ਨੂੰ ਉਹ ਆਪਣਾ ਮਾਣ ਸਮਝਦਾ ਹੈ। ਪ੍ਰਭੂ ਦਾ ਮਾਣ ਉਸ ਨੂੰ ਖਿੜਿਆ ਖਿੜਿਆ ਰੱਖਦਾ ਹੈ। ਉਹ ਹਰ ਵੇਲੇ ਆਨੰਦ ਵਿੱਚ, ਸਹਿਜ ਵਿੱਚ, ਸ਼ੁਕਰਾਨੇ ਵਿੱਚ ਰਹਿੰਦਾ ਹੈ। ਉਸ ਮਨੁੱਖ ਦੀ ਅਵਸਥਾ ਪਵਿੱਤਰ ਮਨ ਤੇ ਤਨ ਵਾਲੀ ਬਣੀ ਹੁੰਦੀ ਹੈ। ਉਸ ਦੀ ਲਿਵ ਪ੍ਰਭੂ ਨਾਲ ਹਰ ਵੇਲੇ ਲੱਗੀ ਰਹਿੰਦੀ ਹੈ। ਪ੍ਰਭੂ ਦੀ ਲਿਵ ਵਿੱਚ ਆਨੰਦ ਹੈ, ਖੇੜਾ ਹੈ, ਸੁੱਖ ਹੈ। ਇਸੇ ਤਰ੍ਹਾਂ ਹੀ ਪ੍ਰਭੂ ਵੀ ਆਪਣੇ ਪਿਆਰੇ ਬੱਚੇ, ਆਗਿਆਕਾਰੀ ਬੱਚੇ ਤੋਂ ਕੁਰਬਾਨ ਹੁੰਦਾ ਰਹਿੰਦਾ ਹੈ।
ਈਸ਼ਵਰ ਵੀ ਅਜਿਹੇ ਬੱਚੇ ਤੇ ਮਾਣ ਕਰਦਾ ਹੈ। ਆਗਿਆਕਾਰੀ ਬੱਚੇ ਤੇ ਆਪਣੀਆਂ ਮਿਹਰਾਂ ਦਾ ਮੀਂਹ ਪਾਉਂਦਾ ਰਹਿੰਦਾ ਹੈ। ਈਸ਼ਵਰ ਵੀ ਆਨੰਦ ਮਹਿਸੂਸ ਕਰਦਾ ਹੈ। ਅੱਗੇ ਗੁਰੂ ਜੀ ਕਹਿੰਦੇ ਹਨ, ਜਿਹੜੇ ਮਨੁੱਖ ਗੁਣਹੀਨ ਹਨ, ਜਿਨ੍ਹਾਂ ਦਾ ਆਚਰਣ ਨੀਵਾਂ ਹੈ, ਸਮਾਜ ਵਿੱਚ ਕੋਈ ਇੱਜ਼ਤ ਨਹੀਂ ਹੈ, ਉਹ ਚੰਗੇ ਕੰਮ ਨਹੀਂ ਕਰਦੇ, ਤੁੱਛ ਹਨ, ਵਿਅਰਥ ਵਰਗੇ ਹਨ। ਅਜਿਹੇ ਮਨੁੱਖ ਜਦੋਂ ਈਸ਼ਵਰ ਦੇ ਰਾਹ ਤੇ ਪੈ ਜਾਂਦੇ ਹਨ, ਕਿਸੇ ਪਵਿੱਤਰ ਮਨੁੱਖ ਦੀ ਸੰਗਤ ਕਰਨ ਨਾਲ ਜਾਂ ਕਿਸੇ ਧਰਮੀ ਵਿਅਕਤੀ ਦੇ ਉਪਦੇਸ਼ਾਂ ਦੇ ਕਾਰਨ ਜਾਂ ਕਿਸੇ ਹੋਰ ਕਾਰਨ ਸੱਚ ਦਾ ਰਾਹ ਪਕੜ ਲੈਂਦੇ ਹਨ, ਉਹਨਾਂ ਨੂੰ ਮੇਰਾ ਗੋਬਿੰਦ ਪਿਤਾ ਨਾਚੀਜ਼ਾਂ ਨੂੰ ਵੀ ਚੀਜ਼ ਬਣਾ ਦਿੰਦਾ ਹੈ, ਭਾਵ ਗੁਣਵਾਨ ਬਣਾ ਦਿੰਦਾ ਹੈ। ਉਹਨਾਂ ਦੀ ਇੱਜ਼ਤ ਸਨਮਾਨ ਹੋਣ ਲੱਗਦਾ ਹੈ। ਸਤਿਕਾਰਯੋਗ ਪੁਰਸ਼ ਬਣ ਜਾਂਦੇ ਹਨ। ਕਿਵੇਂ ਬਣ ਜਾਂਦੇ ਹਨ? ਪ੍ਰਭੂ ਦੀ ਸ਼ਰਨ ਵਿੱਚ ਆਉਣ ਕਰਕੇ, ਪ੍ਰਭੂ ਦੇ ਗੁਣਾਂ ਨੂੰ ਅਪਣਾ ਕੇ, ਸੱਚ ਪ੍ਰਭੂ ਨਾਲ ਜੁੜਨ ਕਰਕੇ, ਸਿਮਰਨ ਕਰਕੇ, ਗਰੀਬਾਂ ਦੀ ਸੇਵਾ ਕਰਕੇ, ਕਮਜ਼ੋਰ ਮਨੁੱਖਾਂ ਦੀ ਸਾਰ ਕਰਕੇ ਹੌਲੀ-ਹੌਲੀ ਉੱਚ ਪਦਵੀ ਤੇ ਪਹੁੰਚ ਜਾਂਦੇ ਹਨ। ਅਜਿਹਾ ਮਨੁੱਖ ਜਿਹੜਾ ਸੁਧਰ ਗਿਆ, ਸਚਿਆਰ ਬਣ ਗਿਆ, ਪਿਤਾ ਪਰਮੇਸ਼ਵਰ ਨਾਲ ਪ੍ਰੇਮ ਹੋ ਗਿਆ, ਉਸ ਨੂੰ ਪ੍ਰਭੂ ਦੇ ਗੁਣ ਹੀ ਹਰ ਜਗ੍ਹਾ ਦਿਸਣ ਲੱਗਦੇ ਹਨ ਤੇ ਈਸ਼ਵਰ ਦੀ ਸਾਜੀ ਕੁਦਰਤ ਨੂੰ ਉਹ ਮਨੁੱਖ ਵੇਖ-ਵੇਖ ਕੇ, ਸੋਚ ਕੇ ਆਨੰਦ ਮਾਣਦਾ ਹੈ। ਹਰ ਚੀਜ਼ ਵਿੱਚੋਂ ਫਿਰ ਉਸਨੂੰ ਈਸ਼ਵਰ ਹੀ ਦਿਸਦਾ ਹੈ, ਚਾਹੇ ਉਹ ਮਨੁੱਖ ਹੈ, ਚਾਹੇ ਉਹ ਪੰਛੀ ਹੈ, ਚਾਹੇ ਪਸ਼ੂ ਹੈ ਜਾਂ ਕੁਝ ਹੋਰ ਹੈ, ਜਾਂ ਫੁੱਲ ਪੱਤੀਆਂ ਹਨ, ਪੇੜ ਹਨ, ਫਲ ਹਨ, ਹਰਿਆਵਲ ਬਾਗ ਹਨ, ਦਰਿਆ ਹਨ, ਹਵਾ, ਸੂਰਜ, ਧਰਤੀ, ਸਭ ਵਿੱਚ ਉਸਨੂੰ ਈਸ਼ਵਰ ਹੀ ਦਿਸਦਾ ਰਹਿੰਦਾ ਹੈ। ਉਹ ਮਨੁੱਖ ਫਿਰ ਉੱਚੀ ਅਵਸਥਾ ਵਾਲਾ ਸੁਜਾਨ ਪੁਰਖ ਬਣ ਜਾਂਦਾ ਹੈ ਤੇ ਈਸ਼ਵਰ ਦੀ ਕੁਦਰਤ ਤੋਂ ਬਲਿਹਾਰੇ ਜਾਂਦਾ ਹੈ, ਸਦਕੇ ਜਾਂਦਾ ਹੈ। ਈਸ਼ਵਰ ਦੇ ਧੰਨਵਾਦੀ ਹੋਣ ਦੀ ਅਵਸਥਾ ਮਨ ਵਿੱਚ ਬਣਾਈ ਰੱਖਦਾ ਹੈ।
ਇੱਕ ਮਹਾਨ ਉਦਾਹਰਣ ਅਸੀਂ ਗੁਰੂ ਰਾਮਦਾਸ ਜੀ ਦੀ ਲੈਂਦੇ ਹਾਂ। ਛੇ ਸਾਲ ਦੀ ਉਮਰ ਵਿੱਚ ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਦੇ ਨਾਮ ਵਾਲੇ ਯਤੀਮ ਹੋ ਗਏ ਸਨ। ਨਾਨੀ ਲਾਹੌਰ ਤੋਂ ਆਪਣੇ ਨਾਲ ਬਾਸਰਕੇ ਲੈ ਗਈ। ਨਾਨੀ ਰੋਜ਼ ਛੋਲਿਆਂ ਦੀ ਘੁੰਗਣੀਆਂ ਬਣਾ ਕੇ ਵੇਚਣ ਲਈ ਇੱਕ ਛਾਬੇ ਵਿੱਚ ਪਾ ਕੇ ਦੇ ਦਿੰਦੀ ਸੀ ਤੇ ਛੇ ਸਾਲ ਦਾ ਭਾਈ ਜੇਠਾ ਬਾਜ਼ਾਰਾਂ ਵਿੱਚ ਬੈਠ ਕੇ ਜਾਂ ਗਲੀਆਂ ਵਿੱਚ ਬੈਠ ਕੇ ਵੇਚਦਾ ਸੀ। ਪੈਸੇ ਵੱਟ ਕੇ ਨਾਨੀ ਨੂੰ ਦਿੰਦਾ ਸੀ। ਜਦੋਂ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਨੂੰ ਵਸਾਉਣ ਲੱਗੇ ਤੇ ਉੱਥੇ ਗੁਰਦੁਆਰਾ ਬਾਉਲੀ ਸਾਹਿਬ ਬਣਾਉਣਾ ਸ਼ੁਰੂ ਕੀਤਾ ਤਾਂ ਉੱਥੇ ਸੰਗਤਾਂ ਦੂਰ ਦੁਰਾਡੇ ਤੋਂ ਆਉਣ ਲੱਗੀਆਂ। ਭਾਈ ਜੇਠਾ ਜੀ ਘੁੰਗਣੀਆਂ ਉੱਥੇ ਵੇਚਣ ਲੱਗ ਪਏ ਤੇ ਉੱਥੇ ਹੀ ਰਹਿਣ ਲੱਗ ਪਏ, ਗੁਰਦੁਆਰਾ ਸਾਹਿਬ ਵਿੱਚ ਹੀ। ਹੁਣ ਥੋੜ੍ਹੇ ਵੱਡੇ ਹੋ ਚੁੱਕੇ ਸਨ, ਉਦੋਂ ਆਪ ਘੁੰਗਣੀਆਂ ਬਣਾ ਕੇ ਵੇਚ ਲੈਂਦੇ ਸਨ ਤੇ ਫਿਰ ਉੱਥੇ ਗੁਰਦੁਆਰਾ ਬਾਉਲੀ ਸਾਹਿਬ ਸੇਵਾ ਵਿੱਚ ਹੀ ਲੱਗ ਜਾਂਦੇ ਸਨ। ਅਨਾਥ ਅਨਪੜ੍ਹ ਬੱਚਾ ਗੁਰੂ ਸੇਵਾ ਵਿੱਚ ਲੱਗਾ, ਕਈ ਸਾਲ ਸੇਵਾ ਕੀਤੀ, ਫਿਰ ਵੱਡੇ ਹੋ ਗਏ, ਵੱਡੀ ਸੇਵਾ ਸ਼ੁਰੂ ਕੀਤੀ। ਫਿਰ ਉੱਥੋਂ ਹੀ ਲੰਗਰ ਛਕਦੇ ਤੇ ਸਾਰਾ ਦਿਨ ਸੇਵਾ ਵਿੱਚ ਲੱਗੇ ਰਹਿੰਦੇ ਸਨ, ਨਾਲ ਪਾਠ ਸਿਮਰਨ ਕਰਦੇ ਰਹਿੰਦੇ ਸਨ। ਕਰਦੇ ਕਰਦੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ ਤੇ ਇੱਕ ਦਿਨ ਗੁਰੂ ਰਾਮਦਾਸ ਜੀ ਬਣ ਗਏ। ਗੁਰੂ ਦਾ ਦਰ ਬੜਾ ਉੱਚਾ ਹੁੰਦਾ ਹੈ, ਉਸ ਦੀ ਸੇਵਾ ਵਿੱਚ ਲੱਗ ਜਾਓ ਤਾਂ ਉਹ ਨਿਮਾਣਿਆਂ ਤੋਂ ਮਾਣ ਵਾਲਾ, ਨਚੀਜ਼ਿਆਂ ਤੋਂ ਚੀਜ਼ ਬਣਾ ਦਿੰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਉਦਾਹਰਣਾਂ ਸਿੱਖ ਇਤਿਹਾਸ ਵਿੱਚ ਬਹੁਤ ਹਨ। ਬਹੁਤ ਸਾਰੇ ਗੁਰਸਿੱਖਾਂ ਦੀਆਂ ਉਦਾਹਰਣਾਂ ਮਿਲਦੀਆਂ ਹਨ, ਜਿਨ੍ਹਾਂ ਨੇ ਸੇਵਾ ਕੀਤੀ ਤੇ ਪਰਮ ਪਦ ਪਾ ਲਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।